メンバー。<Okay. S 2> <Okay. S 1> okay. ਹਾਂਜੀ ਮੈਦਾਨ ਜੀ ਜੀਨਾ ਜੀ ਰਾਤ ਇੱਥੇ ਇੱਥੇ ਉਹ ਸਾਰੇ ਕੌਂਸਲਰ ਸੀ ਕੌਂਸਲਰ ਸਾਰੇ ਅੱਜ ਰਾਤ ਵਾਧਾ ਕੀਤਾ ਸੀ ਕਿ ਜਿੱਥੇ ਮੰਦਿਰ ਦੇ ਵਿੱਚ ਲੋਕ ਵੱਡੀ ਪੱਦਰ ਦੇ ਮੱਥਾ ਟੇਕਣ ਦੇ ਵਾਸਤੇ ਆਉਂਦੇ ਆ ਨਾਲ ਮੰਦਿਰ ਹੈ ਆਰਾਮ ਦਾ ਗਾਉਂਦਾ ਬੜੀ ਪ੍ਰੇਸ਼ਾਨੀ ਸੀ ਇੱਥੇ ਅਗਰ ਆਪਾਂ ਨੂੰ ਪਰਾਇਆ ਸੀ ਪਰ ਅਸੀਂ ਅੱਜ ਸਵੇਰ ਤੋਂ ਲੱਗੇ 6 ਵਜੇ ਤੋਂ ਜੈਸਾ ਵੀ ਮੇਰੇ ਨਾਲ ਸੀ ਇਸ ਮੰਦਿਰ ਨੂੰ ਸਫਾਈ ਵਾਸਤੇ 6 ਵਜੇ ਤੋਂ ਲੱਗੇ ਹੋਏ ਆ ਕੰਮ ਤਕਰੀਬੇ ਅੰਦਰੋਂ ਸਾਰੀ ਸਫਾਈ ਕਰਤੀ ਰਹਿ ਗਿਆ ਪਾਣੀ ਅਸੀਂ ਕੋਟ ਪੰਪ ਲਾ ਕੇ ਉਧਰ ਘੰਟ ਵਿੱਚ ਪਾਣੀ ਸਾਰਾ ਬਾਹਰ ਕੱਢ ਕੇ ਸਪਾਈ ਕਰਕੇ ਤੇ ਜਿੱਦਾਂ ਸਰ ਬਖਸ਼ੇ ਨੂੰ ਦੀ ਐਸੇ ਸਾਡੇ ਕੋਲ ਕੋਈ ਦਿੱਕਤ ਨਹੀਂ ਆਉਗੀ ਕਿਉਂਕਿ ਹੁਣ ਜਿਹੜਾ ਧਿਆਰ ਆ ਸੀਜ਼ਨ ਹੈ ਕਾਂਦਾਰ ਦੇ ਗਾਹ ਵੀ ਹੁਣ ਐਜੇ ਸਪਾਈ ਨਹੀਂ ਹੁੰਦੀ ਤਾਲ ਕਰਕੇ ਗਾਹ ਕਰਕੇ ਚੜਿਆਦਾ ਹਰ ਇੱਕ ਕਾਂਦਰ ਭਰਾਵਾਂ ਨੂੰ ਦਿੱਕਤ ਹੁੰਦੀ ਹੈ ਇਹਦੇ ਨਾਲ ਸਾਰੇ ਸਬਸਤੂਲਾਂ ਦਾ ਹੱਲ ਜੇ ਸਪਾਈ ਦੇ ਨਾਲ ਹੋ ਜਾਊਗਾ ਅੱਜ ਅਸੀਂ ਪੂਰ ਤਰ੍ਹਾਂ ਤੇ ਸਪਾਈ ਸਹੀ ਢੰਗ ਨਾਲ ਕਰਵਾ ਲੈ ਸੇਵ ਨੂੰ ਲੈ ਕੇ ਸਹੀ ਢੰਗ ਨਾਲ ਸਾਰਾ ਕੰਮ ਇਹ ਅੱਜ ਅਸੀਂ ਸਾਰੇ ਕਰਾ ਦਾਂਗੇ ਇਹ ਕਪਰਦਾਂਜੀ ਮੰਦਿਰ ਇੱਥੇ ਰੋਜ਼ ਆਨਾ ਗੰਦ ਸਿੱਟੇ ਆ ਰਹੇ ਇਹਦੇ ਵਾਸਤੇ ਤੁਹਾਡਾ ਕੀ ਕਹਿਣਾ ਹੈ ਅਸੀਂ ਇੱਥੇ ਪ੍ਰੋਪੋਜ਼ਲ ਬਣਾਈ ਹੈ ਵੀ ਕਿੱਥੇ ਬੰਦਾ ਖਿਆਵਾਂਗੇ ਪਾਰਕਿੰਗ ਵਾਸਤੇ ਵੀ ਤੇ ਸਵੇਰੇ ਪੰਜ ਸਾਢੇ 5 ਵਜੇ ਇੱਕ ਬੰਦਾ ਬਿਠੂ ਆ ਕਿਸੇ ਕਿਸ ਨੂੰ ਗੰਦ ਨਹੀਂ ਦਿੱਤਾ ਉਹਨੂੰ ਕਿਰਪਾ ਕਰਕੇ ਦੁਕਾਨਦਾਰ ਭਰਾਵਾਂ ਨੂੰ ਹੱਥ ਖੜਕੇ ਬੇਨਤੀ ਕਰਦੇ ਆਂ ਕਿ ਉਹ ਪੂਰਾ ਸਾਡੇ ਟਰਾਲੀ 'ਚ ਰੇੜੀ 'ਚ ਸਾਡੇ ਗੱਡੀਆਂ ਚੱਲਦੀਆਂ ਨੇ ਪੂਰਾ ਸ਼ਹਿਰ ਵਾਸਤੇ ਸਾਡੀ ਪੂਰੀ ਪੀੜਾ ਸਾਡੇ ਨਾਲ ਸਾਂਝੋ ਕਰਨ ਇਹ ਜਿਹੜਾ ਕੂੜਾ ਹੈ ਇੱਥੇ ਹਿੱਕੀ ਜਾਈ ਸਾਡੀਆਂ ਗੱਡੀਆਂ ਵਿੱਚ ਸਾਡੇ ਵੀ ਇੱਕਾਂ ਦੇ ਵਿੱਚ ਸੁੱਟਦਾ ਤਾਂ ਇੱਥੇ ਸਾਰੀ ਸਾਫ ਹਾਂਜੀ ਜੀ ਸਾਹਿਬ ਪਿਛਲੇ ਕਾਫੀ ਲੰਬੇ ਦਿਨਾਂ ਤੋਂ ਕੁਦਰਤੀ ਤੌਰ ਤੇ ਮਤਲਬ ਲਗਾਤਾਰ بارش ਹੋਈ ਜਿਹਦੇ ਕਰਕੇ ਸਾਰੇ ਸ਼ਹਿਰ ਪਾਣੀ ਟੈਸਟ ਹੋ ਗਿਆ ਸੀ ਤੇ ਕੱਲ ਤੋਂ ਪਰਸ ਤੋਂ ਵਜਿ ਦੀ بارش ਬੰਦ ਹੋਈ ਹੈ ਉਸ ਤੋਂ ਬਾਅਦ ਪ੍ਰਧਾਨ ਜੀ ਨੇ ਪੂਰਾ ਆਪਦਾ ਇਹ ਕਿੱਦ ਜਿਹੜਾ ਹੈਗਾ ਸਾਰੇ ਜਿਹਨਾਂ ਕਿ ਸ਼ਹਿਰ ਵਾਸੀਆਂ ਨੂੰ ਮਾਣ ਲੈ ਕੇ ਜਿਵੇਂ ਆਪਾਂ ਦੀ ਇਹ ਜਿਹੜਾ ਸਾਡਾ ਰਾਮਦਾ ਗਰਾਊਂਡ ਹੈ ਇਹ ਇੱਕ ਆਸਥਾ ਦਾ ਕੇਂਦਰ ਹੈ ਇੱਥੇ ਸਾਡੇ ਮੰਦਿਰ ਹੈ ਤੇ ਤੇ रामला ਦੇ ਵਿੱਚ ਹੁਣ ਜੋ ਕਿ ਜਲਦੀ ਇਸ ਤੇ रामला ਦਾ ਮੰਚ ਨੂੰ ਸ਼ੁਰੂ ਹੋਣਾ ਹੈ ਤੇ ਲੋਕਾਂ ਦੀ ਕਾਫੀ ਇੱਥੇ ਆਵਾਜ਼ ਆਈ ਹੈ ਸਾਰੇ ਦੁਕਾਨਦਾਰ ਸਾਰੇ ਇਹ ਸ਼ੈੱਡ ਸ਼ਹਿਰ ਦਾ ਕਿੱਥੋਂ ਇਖਤਰਾਮ ਦਾ ਹੋਣਾ ਹੈ ਇਹ ਕਾਫੀ ਜਨਕੀ ਵੀ ਖਰਾਬ ਹੋਇਆ ਪਿਆ ਸੀ ਤੇ ਪ੍ਰਧਾਨ ਜੀ ਨੇ ਸਵੇਰੇ ਜੀ ਕੱਲ ਸ਼ਾਮ ਨੂੰ ਵਾਦਾ ਕਰਕੇ ਗਏ ਸੀ ਔਰ ਸਵੇਰ ਤੋਂ ਹੀ ਇੱਥੇ ਲੱਗੇ ਹੋਏ ਨੇ ਪ੍ਰਧਾਨ ਜੀ ਆਪ ਫੋਟੋਆਂ ਜ਼ਰੀਏ ਵੀ ਆਏ ਕਿ ਕਾਰੇ ਆਪਣੇ ਸਟਾਫ ਨੂੰ ਲੈ ਕੇ ਸਫਾਈ ਕਰਮਚਾਰੀ ਨੂੰ ਲੈ ਕੇ ਸਵੇਰ ਤੋਂ ਹੀ ਆਪਣਾ ਇਸ ਕੰਮ ਦੇ ਉੱਤੇ ਲੱਗੇ ਹੋਏ ਨੇ ਔਰ ਪੂਰਾ ਤਲਦੇ ਹੀ ਨਾਲ ਦਿਨ ਜਿਹੜੀ ਸਫਾਈ ਕਰਾ ਰਹੇ ਨੇ ਔਰ ਉਮੀਦ ਹੈ ਇਨਕੀ ਵੀ ਜਲਦੀ ਹੀ ਅੱਜ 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 ਜਿਲ੍ਹੇ ਇਨਕੀ ਦਾ ਹੈਗਾ ਇਨਕੀ ਦਾ ਫਰਸੀ ਦਾ ਹੈਗਾ ਸਹਾਸਤਰੀ ਨਿਦਾਨ ਔਰ ਸਾਡੀ ਕਿ ਸ਼ਹਿਰ ਵਾਸੀਆਂ ਨੂੰ ਇੱਕ ਬੇਨਤੀ ਵੀ ਹੈ ਹੱਥ ਬੰਨ ਕੇ ਕਿ ਜਿਹੜਾ ਇੱਥੇ ਤੁਸੀਂ ਇਨਕੀ ਦੀ ਕੋਈ ਵੀ ਘਰ ਦਾ ਕੋਈ ਦੁਕਾਨ ਦਾ ਹਲਕਾ ਕੂੜਾ ਉਹਨੂੰ ਤੁਸੀਂ ਆਪਣੇ ਡਸਟਰੀਨ ਚ ਪਾਓ ਔਰ ਡਸਟਰੀਨ ਤੋਂ ਬਾਅਦ ਉਹਦੇ ਤੁਹਾਡੇ ਕੋਲੇ ਸਾਰੇ ਇਨਕੀ ਦੀਆਂ ਦੁਕਾਨਾਂ ਤੇ ਸਾਰੇ ਗਲੀਆਂ ਚ ਨਗਰ ਕੌਂਸਲ ਵੱਲੋਂ ਰੇਡੀਆਂ ਚਲਦੇ ਆ ਉਹਨਾਂ ਚ ਪਾਓ ਸਾਡੀ ਹੱਥ ਬੰਨ ਕੇ ਬੇਨਤੀ ਹੈ ਤਾਂ ਜੋ ਦੇਖੋ ਦੇਖੋ ਬੜਾ ਕੀ ਹੈ ਆਪਾਂ ਵੀ ਜੇਕਰ ਉਸ ਨਗਰ ਕੌਂਸਲ ਨੂੰ ਸਹਿਯੋਗ ਕਰਾਂਗੇ ਸਫਾਈ ਵਾਸਤੇ ਤਾ ਨਗਰ ਕੌਂਸਲ ਵੀ ਕੋਈ ਨਹੀਂ ਨਗਰ ਕੌਂਸਲ ਵੀ ਆਪਣੇ ਨਾਲ ਸਹਿਯੋਗ ਕਰਨ ਪਿਆਰ ਹੈ ਤਾਂ ਮੈਂ ਸ਼ਹਿਰ ਵਾਸੀ ਨੂੰ ਬੇਨਤੀ ਵੀ ਕਰਦਾ ਹਾਂ ਕਿ ਤੁਸੀਂ ਵੀ ਆਪਾਂ ਵੀ ਨਗਰ ਕੌਂਸਲ ਨਾਲ ਇੱਕ ਸਹਿਯੋਗ ਕਰੀਏ ਜਿਹੜਾ ਸਫਾਈ ਹੈ ਕਿ ਮੈਂ ਘਰ ਦਾ ਕੂੜਾ ਕਦੋਂ ਤੱਕ ਕਰ ਜਿਹੜਾ ਹੈਗਾ ਬਾਹਰ ਨਹੀਂ ਸਿੱਟੂਗਾ ਮੈਂ ਇੱਕ ਅਜਿਹਾ ਪ੍ਰਣ ਕਰੀਏ ਕਿ ਮੈਂ ਸਾਰਾ ਕੂੜਾ ਕਰਕੇ ਜਾਈਗਾ ਉਹਦੇ ਵਿੱਚ ਰਹਿਗਿਆ ਨਹੀਂ ਪਾਊਗਾ ਐਵੇਂ ਹੀ ਅਸੀਂ ਸਭ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਤਾਂ ਜੋ ਆਪਾਂ ਜਨਕੀ ਸ਼ਹਿਰ ਨੂੰ ਵੀ ਸਾਫ਼ ਰੱਖੀਏ